ਜਿੱਦਾਂ ਦੇ ਉਹ ਇਨਸਾਨ ਨੇ, ਉਹਨਾਂ ਕੋਲੋਂ ਬਹੁਤ ਕੁਝ ਹੈ ਸਿੱਖਣ ਵਾਲਾ, ਅਹ ਕਿ ਕਿੱਦਾਂ ਤੁਸੀਂ ਕਿਸੇ ਨੂੰ ਅਹ, ਕਿੱਦਾਂ ਉਹਨੂੰ ਉਹਦੀ ਜਗ੍ਹਾ ਦੇਣੀ ਹੈ, ਉਹਨੂੰ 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 ਤੁਸੀਂ ਦੱਸਣਾ ਹੈ ਕਿ ਹਾਂ, ਤੂੰ ਇੰਪੋਰਟੈਂਟ ਹੈ। ਕਿਉਂਕਿ ਅਸੀਂ ਜਦੋਂ ਅਹ, ਜਦੋਂ ਸ਼ੂਟ ਕਰ ਰਹੇ ਹੁੰਦੇ ਸੀਗੇ ਨਾ, ਤੇ ਅਹ, ਜਦੋਂ ਮੈਂ ਡਾਇਲੋਗ ਬੋਲਦਾ ਸੀ, ਅਕਸਰ ਭਾਜੀ ਕਹਿੰਦੇ ਸੀ, ਆ ਬੋਲਦਾ ਬਹੁਤ ਵਧੀਆ ਹੈ। ਤੇ ਉਹ ਜਦੋਂ ਮੈਨੂੰ ਸੁਣਦਾ ਸੀ ਨਾ, ਮੈਨੂੰ ਐਂ ਲੱਗਦਾ ਸੀ, ਮੈਂ ਕਿਹਾ ਚੱਲ ਯਾਰ ਵੀ you know ਮੈਂ ਉਹਨਾਂ ਨੂੰ ਹਮੇਸ਼ਾ ਵੱਡੇ ਭਰਾ ਦੇ ਤੌਰ ਤੇ ਲਿਆ, ਬੜੀ ਰਿਸਪੈਕਟ ਕਰਦਾ ਮੈਂ ਉਹਨਾਂ ਦੀ, ਤੇ ਉਹ ਐਪਰੀਸ਼ੀਏਟ ਕਰਦੇ ਨੇ ਹਰੇਕ ਨੂੰ। ਉਹ ਕਿਸੇ ਵੀ, ਮੇਰੇ ਖਿਆਲ 'ਚ ਜਿੱਥੇ ਤੱਕ ਮੈਂ ਉਹਨਾਂ ਨੂੰ ਜਾਣਦਾ, ਕਿਸੇ ਵੀ ਔਖੀ ਘੜੀ ਦੇ ਵਿੱਚ ਉਹ ਮੇਰੇ ਖਿਆਲ 'ਚ ਆਪਣਾ ਟੈਂਪਰ ਲੂਜ਼ ਨਹੀਂ ਕਰਦੇ। ਉਹ ਮੈਂ ਉਹਨਾਂ ਤੋਂ ਸਿੱਖ ਰਿਹਾ, ਸਿੱਖਿਆ ਹੈ ਮੈਂ ਮੈਂ ਵੀ। ਬਹੁਤ ਸ਼ਾਂਤ ਸੁਭਾਅ ਦੇ ਬੰਦੇ ਆ, ਬਹੁਤ ਖੂਬਸੂਰਤ ਇਨਸਾਨ ਨੇ ਉਹ, ਅੰਦਰੋਂ ਵੀ ਬਾਹਰੋਂ ਵੀ। ਉਹਨਾਂ ਨਾਲ ਮਿਲਦੇ ਆ ਜਦੋਂ, ਨਿੱਘ ਆਪਣੇ ਆਪ ਰਿਸਪੈਕਟ ਆਉਂਦੀ ਹੈ। ਆ ਉਹਨਾਂ ਦੇ ਪੈਰੀ ਹੱਥ ਲਾਉਣ ਨੂੰ ਜੀ ਕਰਦਾ ਵੱਡੇ ਭਰਾ ਦੇ ਤੌਰ ਤੇ। ਬੜਾ ਵਧੀਆ ਰਿਹਾ ਉਹਨਾਂ ਨਾਲ ਮੇਰਾ ਤਜਰਬਾ। ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਭਾਜੀ ਹੋਰਾਂ ਦਾ, ਰਿਦਮ ਬॉयਜ਼ ਦਾ, ਕਾਰਜ ਭਾਜੀ ਹੋਰਾਂ ਦਾ, ਪੰਜਾਬੀ ਸਿਨੇਮਾ 'ਚ ਵਧੀਆ ਫਿਲਮਾਂ ਦੇਣ 'ਚ, ਵਧੀਆ ਕਹਾਣੀਆਂ, ਵਧੀਆ ਕਿਰਦਾਰ ਦੇਣ 'ਚ।
ਯਾ ਹਮ
ਮੇਰੀ ਜ਼ਿੰਦਗੀ 'ਚ ਵੀ ਬੜਾ ਵੱਡਾ ਯੋਗਦਾਨ। ਸੋ ਮੈਂ ਵੀ ਬਲੈਸਡ ਹਾਂ ਕਿ ਉਹਨਾਂ ਨਾਲ ਮੈਂ ਗੱਲ ਹੁੰਦੀ ਹੈ, ਮਿਲਦਾ, ਕੰਮ ਕਰਦਾ।
ਜੇ ਹੁੰਦੀ ਹੈ ਨਾ ਹੁਣ ਅਮਰਿੰਦਰ ਜੀ ਤਾਂ ਮੇਰਾ ਮੈਸੇਜ ਪਹੁੰਚਾ ਦਿਓ।